Amritpal Singh ਦੇ ਚਾਚਾ ਤੇ ਪਿਤਾ ਦੋਨੋਂ ਹੀ ਇੱਥੇ ਪੁੱਜੇ ਨੇ ਅੱਜ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਤੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇੱਕ ਤਾਂ ਉੱਨੀ ਤਰੀਕ ਨੂੰ ਜਿਹੜਾ ਇਕੱਠ ਕੀਤਾ ਜਾਵੇਗਾ, ਐਸਜੀਪੀਸੀ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ, ਆਰਐਸਐਸ ਨੂੰ ਲੈ ਕੇ ਵੀ ਗੱਲਬਾਤ ਕੀਤੀ ਔਰ ਪੰਜਾਬ ਸਰਕਾਰ ਦੇ ਖਿਲਾਫ ਵੀ ਉਹਨਾਂ ਨੇ ਕਾਫੀ ਕੁਝ ਕਿਹਾ। ਫਿਲਹਾਲ ਜਿਹੜਾ ਉਹਨਾਂ ਦੇ ਚਾਚਾ ਜੀ ਜਿਹੜੇ ਸਾਡੇ ਨਾਲ ਮੌਜੂਦ ਨੇ AMRITPAL ਦੇ। ਸਤਿ ਸ਼੍ਰੀ ਅਕਾਲ ਚਾਚਾ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜਿਹੜਾ ਇਕੱਠ ਉੱਨੀ ਤਰੀਕ ਨੂੰ ਸੱਦਿਆ ਗਿਆ ਹੈ, ਕਿੰਨਾ ਕੁ ਇਕੱਠ ਹੁੰਦਾ ਨਜ਼ਰ ਆਏਗਾ?
ਦੇਖੋ ਜੀ, ਸੰਗਤਾਂ ਨੂੰ ਅਪੀਲ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਜਿਹੜਾ ਵੀ ਸ਼ੁਰੂ ਕੰਮ ਕਰਦੇ ਆ ਤੇ ਸਾਨੂੰ ਪੂਰੀ ਉਮੀਦ ਆ ਕਿ ਸੰਗਤਾਂ ਉੱਥੇ ਵੱਧ ਤੋਂ ਵੱਧ ਪਹੁੰਚਣਗੀਆਂ ਤੇ ਸੰਗਤਾਂ ਦੇ ਸਾਹਮਣੇ ਅਸੀਂ ਜਿਹੜਾ ਵਾ ਪ੍ਰੋਗਰਾਮ ਰੱਖਾਂਗੇ ਵੀ ਕੀ ਚੁਣੌਤੀਆਂ ਵਾ ਇਸ ਟਾਈਮ ਤੇ ਉਹਨਾਂ ਨੂੰ ਕਿਵੇਂ ਉਹਨਾਂ ਦਾ ਹੱਲ ਕਿਵੇਂ ਕੀਤਾ ਜਾ ਸਕਦਾ, ਸਰਕਾਰ ਨੂੰ ਕਿਵੇਂ ਜਿਹੜਾ ਵਾ ਜਿਹੜੀ ਉਹਦੀ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਉਹ ਕਿਵੇਂ ਆਪਾਂ ਜਿਹੜਾ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਸਾਰੇ ਮਿਲ ਕੇ ਆਪਾਂ ਕਰਾਂਗੇ।
ਕੀ ਲੱਗਦਾ ਹੈ, ਕਿਉਂਕਿ AMRITPAL ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਐਨਐਸਏ ਤਹਿਤ ਕਹਿ ਰਹੇ ਹੈ ਕਿ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ, ਕੀ ਲੱਗਦਾ ਹੈ ਕਿ ਸਰਕਾਰ ਬਾਹਰ ਆਉਣ ਦੇਗੀ? ਕਿਉਂਕਿ ਲਗਾਤਾਰ ਜਿਹੜਾ ਦਬਾਅ ਹੈਗਾ ਉਹ ਵੀ ਨਜ਼ਰ ਆ ਰਿਹਾ, ਚਰਨਜੀਤ ਸਿੰਘ ਚੰਨੀ ਵੱਲੋਂ ਵੀ ਮੁੱਦਾ ਚੁੱਕਿਆ ਗਿਆ ਸੀ।
ਦੇਖੋ ਜੀ, ਜਿਹੜੇ ਵੀ ਇਨਸਾਫ ਪਸੰਦ ਲੋਕ ਆ, ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਉਹ ਜੇ ਆਵਾਜ਼ ਉਠਾਉਂਦੇ ਤੇ ਕੁਝ ਉਹਨਾਂ ਦੇ ਨਾਲ ਦੇ ਲੱਤਾਂ ਖਿੱਚਣ ਲੱਗ ਪੈਂਦੇ ਆ। ਸਰਕਾਰਾਂ ਦਾ ਤਾਂ ਚਲੋ ਦਬਾਅ ਹੁੰਦਾ ਹੀ ਆ, ਹਨਾ, ਤੇ ਉਹ ਕੋਈ ਗੱਲ ਨਹੀਂ ਆ। ਸਰਕਾਰਾਂ ਇਹ ਸਿੱਖਾਂ ਵਾਸਤੇ ਤੇ ਜੇਲ੍ਹਾਂ ਵੈਸੇ ਪਹਿਲੋਂ ਤੋਂ ਹੀ ਬਣੀਆਂ, ਕੋਈ ਗੱਲ ਨਹੀਂ ਇਹੋ ਜਿਹੀ। ਉਹ ਤੇ ਲੋਕਾਂ ਦੇ ਨਾਲ ਲੈ ਕੇ ਚੱਲਾਂਗੇ ਤੇ ਆਪੇ ਇਹਦਾ ਵੀ ਕੋਈ ਨਾ ਕੋਈ ਹੱਲ ਨਿਕਲੇਗਾ।
ਪਿਛਲੇ ਦਿਨੋਂ AMRITPAL ਦੇ ਜਿਹੜੇ ਭਰਾ ਸੀ ਹਰਪ੍ਰੀਤ ਸਿੰਘ, ਉਹਨਾਂ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਚਾਰ ਗ੍ਰਾਮ ਆਈਸ ਜਿਹੜਾ ਨਸ਼ਾ ਉਹਨਾਂ ਤੋਂ ਬਰਾਮਦ ਹੋਣ ਦੀ ਉਹਨਾਂ ਨੇ ਗੱਲ ਆਖੀ ਸੀਗੀ, ਜਿਸ ਦੇ ਬਾਅਦ ਚੌਦਾਂ ਦਿਨ ਉਹ ਨਿਆਂਇਕ ਹਿਰਾਸਤ 'ਚ ਵੀ ਰਹੇ ਨੇ। ਉਸ ਕੇਸ ਦੇ ਵਿੱਚ ਤੁਸੀਂ ਖੁਦ ਗਏ ਸੀਗੇ, ਕੀ ਦੇਖਿਆ ਉਹਦੇ ਵਿੱਚ ਕਿ ਜੋ ਕੁਝ ਹੋਇਆ ਸਹੀ ਸੀ?
ਦੇਖੋ ਜੀ, ਸਰਕਾਰ ਤੁਹਾਨੂੰ ਪਤਾ ਬੜੇ ਕੁਝ ਹੱਥਕੰਡੇ ਅਪਣਾ ਰਹੀ ਆ। ਸਰਕਾਰ ਸਾਡੇ ਪਰਿਵਾਰ ਨੂੰ ਤੇ ਭਾਈ AMRITPAL Singh ਦੀ ਛਵੀ ਨੂੰ ਜਿਹੜਾ ਉਹ ਖਰਾਬ ਕਰਨਾ ਚਾਹੁੰਦੀ ਹੈ, ਇਹਦੇ ਝੂਠੇ ਇਲਜ਼ਾਮ ਲਾ ਕੇ। ਉਹ ਦੇਖੋ, ਉਹ ਜੱਜ ਸਾਹਿਬ ਦਾ ਦੇਖੋ ਕਿ ਉਹਨਾਂ ਨੇ ਪਹਿਲੇ ਦਿਨ ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਸਿਫਾਰਸ਼ਾਂ ਲਾਈਆਂ ਕਿ ਸਾਨੂੰ ਰਿਮਾਂਡ ਚਾਹੀਦਾ ਦਸ ਦਿਨ ਦਾ, ਤੇ ਉਹਨਾਂ ਨੇ ਉੱਥੋਂ ਨਾ ਕਰਤੀ। ਫਿਰ ਇਹਨਾਂ ਨੇ ਉੱਪਰ ਅਦਾਲਤ ਦੇ ਵਿੱਚ ਲੈ ਕੇ ਗਏ, ਉੱਥੋਂ ਜਾ ਕੇ ਵੀ ਦੇਖੋ ਇਹਨਾਂ ਨੂੰ ਦੋ ਦਿਨ ਦਾ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਕਿਸ ਤਰ੍ਹਾਂ ਪਰਿਵਾਰ ਨੂੰ ਜਿਹੜਾ ਅਸੀਂ ਜਿਹੜਾ ਵਾ ਵੀ।
AMRITPAL ਦੇ ਪਿਤਾ ਵੀ ਸਾਡੇ ਨਾਲ ਨੇ। ਸਰ, ਅੱਜ ਤੁਹਾਡੇ ਵੱਲੋਂ ਵੀ ਪੀਸੀ ਕੀਤੀ ਗਈ ਹੈਗੀ ਆ, ਐਸਜੀਪੀਸੀ ਚੋਣਾਂ ਨੂੰ ਲੈ ਕੇ ਤੁਸੀਂ ਗੱਲ ਆਖੀ ਕਿ ਲੜੀਆਂ ਜਾਣਗੀਆਂ, ਕਿਵੇਂ ਲੜੀਆਂ ਜਾਣਗੀਆਂ?
ਨਹੀਂ, ਇਹ ਤੇ ਜੀ ਕਿ ਅਸੀਂ ਵੋਟਾਂ ਬਣਾ ਰਹੇ ਹਾਂ, ਸੰਗਤਾਂ ਦੇ ਸਹਿਯੋਗ ਨਾਲ ਲੜੀਆਂ ਜਾਣਗੀਆਂ। ਸੰਗਤਾਂ ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਵਾ ਜਾਂ ਸਾਰੇ ਪੂਰੀ ਸਿੱਖ ਸੰਗਤ ਨੂੰ ਅਸੀਂ ਇਕੱਠਾ ਕਰਕੇ ਕੋਈ ਚੰਗੇ ਉਮੀਦਵਾਰ ਦੀ ਚੋਣ ਕਰਕੇ ਅਸੀਂ ਉਹ ਉਹ ਜਿਹੜੀਆਂ ਸੰਸਥਾਵਾਂ ਦਾ ਵਕਾਰ ਬੜਾ ਨੀਵਾਂ ਹੋ ਚੁੱਕਾ, ਉਹਨਾਂ ਨੂੰ ਅਸੀਂ ਉੱਚਾ ਚੁੱਕਣ ਦੀ ਕੋਸ਼ਿਸ਼ ਕਰ ਰਹੇ ਹਾਂ।
AMRITPAL ਨੂੰ ਲੈ ਕੇ ਜਿਹੜਾ ਚਰਚਾ ਲਗਾਤਾਰ ਬਣੀ ਹੋਈ ਹੈ, ਕਿਉਂਕਿ ਐਨਐਸਏ ਤਹਿਤ ਜਿਹੜਾ ਕਿਹਾ ਜਾ ਰਿਹਾ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ, ਕੀ ਲੱਗ ਰਿਹਾ ਹੈ? ਕਿਉਂਕਿ ਸੰਸਦ 'ਚ ਵੀ ਇਹ ਮਾਮਲਾ ਚੱਕਿਆ ਜਾ ਰਿਹਾ, ਮੁੱਦਾ ਚੱਕਿਆ ਜਾ ਰਿਹਾ ਹੈਗਾ ਆ। ਖਾਲਸਾ ਜੀ ਵੀ ਕਹਿ ਰਹੇ ਨੇ ਕਿ ਬਾਹਰ ਆਉਣਾ ਚਾਹੀਦਾ, ਲੇਕਿਨ ਆਉਣ ਨਹੀਂ ਦਿੱਤੇ, ਇਹਦਾ ਕਾਰਨ ਕੀ ਲੱਗ ਰਿਹਾ?
ਕਾਰਨ ਉਹ ਕਿ ਸਰਕਾਰਾਂ ਨੂੰ ਇਹ ਕਿਹਾ ਕਿ ਜੋ ਸਰਕਾਰਾਂ ਇੱਥੇ ਕਰ ਰਹੀਆਂ, ਜ਼ੁ- ਜ਼ੁਲਮ ਕਰ ਰਹੀਆਂ, ਜਾਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਸਾਹਮਣੇ ਸਾਨੂੰ ਹਿੰਮਤ ਨਹੀਂ ਪਊਗੀ ਜ਼ੁਲਮ ਕਰਨ ਦੀ ਜਾਂ ਉਹ ਲੋਕਾਂ ਨਾਲ ਖੜਨਗੇ।
ਜਾਂ ਲੋਕਾਂ ਦੇ ਬੱਚਿਆਂ ਨੂੰ ਜੋ ਇਹਨਾਂ ਦਾ ਨਸ਼ਿਆਂ ਦਾ ਧੰਦਾ ਕਾਰੋਬਾਰ ਆ, ਉਹ ਉਹ ਬੰਦ ਹੋਊਗਾ। ਇਸ ਕਰਕੇ ਮੇਰਾ ਖਿਆਲ ਹੈ ਸਰਕਾਰਾਂ ਇਹ ਚੀਜ਼ਾਂ ਕਿ ਇਹਨਾਂ ਦੀਆਂ ਆਪਣੀਆਂ ਕੁਰਸੀਆਂ ਨੂੰ ਵੀ ਖਤਰਾ ਵਾ, ਇਹ ਸਾਰੀਆਂ ਚੀਜ਼ਾਂ ਕਰਕੇ ਮੇਰੇ ਖਿਆਲ ਹੈ ਕਿ ਉਹ
ਤੁਸੀਂ ਮਿਲ ਕੇ ਵੀ ਆਉਂਦੇ ਹੋ AMRITPAL ਨੂੰ ਜੇਲ੍ਹ ਦੇ ਵਿੱਚ, ਤੇ ਕੋਈ ਗੱਲਬਾਤ ਹੁੰਦੀ ਹੈ? ਕੀ ਕਹਿਣਾ ਉਹਨਾਂ ਦਾ ਪੰਜਾਬ ਦੇ ਲੋਕਾਂ ਨੂੰ ਲੈ ਕੇ ਜਾਂ ਆਪਣੀ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਨੂੰ ਲੈ ਕੇ?
ਉਹਨੇ ਉਹ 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 ਪੂਰੀ ਚੜ੍ਹਦੀ ਕਲਾ 'ਚ ਆ ਤੇ ਉਹ ਪੂਰੇ ਆਸਵੰਦ ਆ ਕਿ ਸਭ ਕੁਝ ਠੀਕ ਹੋਊਗਾ, ਅਸੀਂ ਬਾਹਰ ਆਵਾਂਗੇ ਵੀ ਲੋਕਾਂ ਨੂੰ ਜੋ ਇਨਸਾਫ ਦੇਣ ਦੀ ਜੋ ਸਰਕਾਰਾਂ ਨਹੀਂ ਦੇ ਰਹੀਆਂ, ਅਸੀਂ ਉਹਨਾਂ ਨਾਲ ਖੜ ਕੇ ਨਸ਼ਿਆਂ ਤੋਂ ਲੋਕਾਂ ਨੂੰ ਬਚਾਵਾਂਗੇ।